ਉਹ ਧੱਕੇ ਨਾਲ ਝੰਡਾ ਚੜਾਇਆ ਗਿਆ ਵਾ। ਪਿੱਛੇ ਅਸੀਂ ਪੂਰਨ ਤੌਰ ਤੇ ਕਹਿ ਰਹੇ ਕਿ ਆਰਐਸਐਸ ਦਾ ਹੱਥ ਸੀਗਾ ਤੇ ਆਰਐਸਐਸ ਦੇ ਹੱਥ ਦੇ ਨਾਲ ਉਹ ਝੰਡਾ ਚੜਿਆ ਗਿਆ ਵਾ। ਕਿ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਦਾ ਚੇਅਰਮੈਨ ਭਗਵੰਤ ਮਾਨ ਹੋਵੇ ਤਾਂ ਭਗਵੰਤ ਮਾਨ ਨੂੰ ਨਾ ਪਤਾ ਹੋਵੇ ਕਿ ਉੱਥੇ ਝੰਡਾ ਚੜ੍ਹ ਰਿਹਾ। ਇਹ ਭਗਵੰਤ ਮਾਨ ਜੀ ਦੀ ਨਲਾਇਕੀ ਆ। ਜੇ ਅਸੀਂ ਸਰਕਾਰਾਂ ਬਣਾਉਣੀਆਂ ਜਾਣਦੇ, ਅਸੀਂ ਸਰਕਾਰਾਂ ਢਾਣੀਆਂ ਵੀ ਜਾਣਦੇ। ਕਿ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਸਿਰ ਦੇ ਉੱਤੇ ਜਿਹੜੀ ਪੱਗ ਬੰਨੀ ਆ, ਉਹ ਸ਼ਰਾਰਤੀ ਤੱਤਵ ਇੱਕੋ ਹੀ ਆ, ਓਮ ਪ੍ਰਕਾਸ਼ ਗੱਬਰ। ਜੇ ਉੱਤੇ ਪਰਚਾ ਦਰਜ ਨਾ ਕੀਤਾ ਗਿਆ ਤੇ ਫਿਰ ਉਹ ਆਪਣਾ ਹਸ਼ਰ ਦੇਖ ਲਵੇ। ਮੈਨੂੰ ਇਹਨੂੰ ਪਾਵਨ ਵਾਲਮੀਕੀ ਤੀਰਥ ਤੋਂ ਕਾਹਤੋਂ ਨਹੀਂ ਜੁੱਤੀਆਂ ਮਾਰ ਕੇ ਕੱਢਿਆ ਜਾ ਰਿਹਾ? ਜੇ ਇਹ ਕੰਮ ਸਮਾਜ ਦੇ ਯੋਧਿਆਂ ਤੋਂ ਨਾ ਹੋਇਆ ਤੇ ਇਹ ਕੰਮ ਮੈਂ ਕਰਕੇ ਦਿਖਾਊਂਗਾ। ਮੈਨੂੰ ਡਰ ਗੌਰਵ ਵਾਲਮੀਕਣ। ਜੇ ਮੈਨੂੰ ਹੁਣ ਸਾਡੇ ਸੰਤ ਬੇਨਤੀ ਕਰਦੇ ਤਾਂ ਮੈਂ ਹੁਣ ਵੀ ਝੰਡਾ ਲਾਉਣ ਨੂੰ ਤਿਆਰ ਸੀਗਾ।
ਕਿ ਜੇ ਰਾਜੇ ਵੜਿੰਗ ਤੇ ਪਰਚਾ ਕੱਟਿਆ ਜਾ ਸਕਦਾ ਸੀ ਫੌਰੀ ਤੌਰ ਤੇ, ਉਸ ਤੋਂ ਕਈ ਦਿਨ ਪਹਿਲਾਂ ਜੋ ਵਾਲਮੀਕੀ ਤੀਰਥ ਤੇ ਬੇਅਦਬੀ, ਉਹਨਾਂ ਦੋਸ਼ੀਆਂ ਤੇ ਪਰਚਾ ਨਹੀਂ ਸੀ ਕੱਟਿਆ ਜਾਣਾ ਚਾਹੀਦਾ? ਕੱਟਿਆ ਜਾਣਾ ਚਾਹੀਦਾ ਸੀ।
ਇਸ ਟਾਈਮ ਅਸੀਂ ਲੁਧਿਆਣਾ ਸ਼ਹਿਰ ਦੇ ਅੰਬੇਡਕਰ ਭਵਨ, ਡਾਕਟਰ ਅੰਬੇਡਕਰ ਭਵਨ ਦੇ ਵਿੱਚ ਮੌਜੂਦ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਜੋ ਭਾਰੀ ਗਿਣਤੀ ਦੇ ਵਿੱਚ ਵੱਖ-ਵੱਖ ਵਾਲਮੀਕੀ ਸਮਾਜ ਨਾਲ ਵੱਖ-ਵੱਖ ਜਥੇਬੰਦੀਆਂ, ਸਾਧੂ ਸੰਤ ਸੰਪਰਦਾ ਦੇ ਆਗੂ ਪਹੁੰਚੇ ਨੇ। ਇਹ ਮਾਮਲਾ ਪਿਛਲੇ ਦਿਨੀ ਜੋ ਭਗਵਾਨ ਵਾਲਮੀਕ ਤੀਰਥ ਅੰਮ੍ਰਿਤਸਰ ਦੇ ਵਿੱਚ ਇੱਕ ਨਿਸ਼ਾਨ ਝੰਡੇ ਨੂੰ ਚੜਾਉਣ ਕਰਕੇ ਜੋ ਉੱਥੇ ਤਕਰਾਰਬਾਜ਼ੀ ਹੋਈ, ਭਗਵਾਨ ਵਾਲਮੀਕ ਤੀਰਥ ਦੀ ਜਿਹੜੀ ਹੈ ਉੱਥੇ ਬੇਅਦਬੀ ਹੋਈ, ਉਹਨਾਂ ਉਸ ਰੋਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਵਾਲਮੀਕ ਸਮਾਜ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਸੰਪਰਦਾਵਾਂ, ਸਾਧੂ ਸੰਤ, ਬੁੱਧੀਜੀਵੀ ਇੱਥੇ ਪਹੁੰਚੇ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਕੀ ਹੈ ਤੇ ਹੁਣ ਤੱਕ ਜਿਹੜਾ ਸਰਕਾਰ ਉੱਥੇ ਹੋਈ ਭਗਵਾਨ ਵਾਲਮੀਕ ਤੀਰਥ ਤੇ ਹੋਈ ਬੇਅਦਬੀ ਨੂੰ ਲੈ ਕੇ ਹੁਣ ਤੱਕ ਸਰਕਾਰ ਵੱਲੋਂ ਕੀ ਐਕਸ਼ਨ ਲਿਆ ਗਿਆ ਜਾਂ ਇਹਨਾਂ ਦੀਆਂ ਕੀ ਮੰਗਾਂ ਨੇ। ਆਓ ਆਪਾਂ ਇੱਥੋਂ ਦੇ ਆਗੂਆਂ ਨੂੰ, ਸਾਧੂ ਸੰਤਾਂ ਨੂੰ, ਸਾਰੇ ਸੰਪਰਦਾਇ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ। ਪੂਰੀ ਜਾਣਕਾਰੀ ਕੀ ਹੈ, ਤਦ ਤੱਕ ਜੁੜੇ ਰਹੋ KAIRE LIVE STAR ਦੇ ਨਾਲ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤੇ ਹੈਗੀ ਹੈ। ਅਸੀਂ ਵੀ ਕਹਿੰਦੇ ਹਾਂ ਕਿ ਪਾਵਨ ਸੱਤਿਆ ਚਿੰਨ੍ਹ ਦੀ ਜਿਹੜੀ ਹੈ ਉਹ ਪਹਿਲ ਹੋਣੀ ਚਾਹੀਦੀ ਹੈ। ਤੀਰਥ ਦੇ ਉੱਤੇ, ਸਾਰੇ ਦੇ ਉੱਤੇ ਪਾਵਨ ਸੱਤਿਆ ਚਿੰਨ੍ਹ ਲੱਗਣੇ ਚਾਹੀਦੇ ਨੇ। ਬਾਕੀ ਜਿਹੜੀ ਝੰਡੇ ਦੀ ਗੱਲ ਹੈ, ਉਹ ਲੜਾਈ ਆਪਾਂ ਲੜਦੇ ਰਵਾਂਗੇ, ਮਗਰ ਇੱਕ ਰੂਪਤਾ ਦੇ ਨਾਲ, ਚਾਹੇ ਉਹ ਤਿਰੰਗੇ ਦੀ ਹੋਵੇ, ਚਾਹੇ ਅਸਮਾਨੀ ਦੀ ਹੋਵੇ, ਉਹ 'ਚ ਸਾਡੀ ਰਾਏ ਜਿਹੜੀ ਆ ਉਹ ਇੱਕ ਬਣਾਉਣੀ ਪੈਣੀ ਹੈ। ਹੁਣ ਦੂਜੀ ਗੱਲ ਮੈਂ ਕਰੂੰਗਾ, ਉੱਥੇ ਜਿਹੜੇ ਲੋਕਾਂ ਨੇ ਇਹ ਬੇਅਦਬੀ ਕੀਤੀ ਹੈ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਵਿਚਾਰ ਤੇ ਸਾਨੂੰ ਇੱਥੇ ਇਹ ਦੇਣੇ ਚਾਹੀਦੇ ਕਿ ਕੀ ਕੀ ਹੋਣਾ ਚਾਹੀਦਾ ਅੱਗੇ। ਅੱਗੇ ਨਿਰਣੇ ਜਿਹੜਾ ਸਾਡੇ ਸੰਤਾਂ ਨੇ ਲੈਣਾ, ਉਹ ਸਾਡਾ ਮਾਨਨੀਯ ਹੈ, ਅਸੀਂ ਮੰਨਾਂਗੇ। ਚਾਹੇ ਸਾਡੀ ਗੱਲ ਉਹ ਮੰਨੀ ਜਾਵੇ, ਚਾਹੇ ਨਾ ਮੰਨੀ ਜਾਵੇ, ਅਸੀਂ ਆਪਣੀ ਗੱਲ ਰੱਖ ਕੇ ਜਾਵਾਂਗੇ। ਨਿਰਣੇ ਜਿਹੜਾ ਹੋਏਗਾ, ਇਹ ਸਾਡੇ ਸੰਤ ਸਮਾਜ ਦਾ ਹੋਏਗਾ।
वाल्मीकि धर्म का, वाल्मीकि शक्ति, वाल्मीकि शक्ति, वाल्मीकि शक्ति।
ਹਾਂਜੀ ਬਾਬਾ ਜੀ, ਅੱਜ ਲੁਧਿਆਣਾ ਦੇ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਥੇ ਵਾਲਮੀਕ ਸਮਾਜ ਇਕੱਠਾ ਹੋਇਆ, ਉੱਥੇ ਵੱਖ-ਵੱਖ ਸੰਪਰਦਾਵਾਂ ਦੇ ਜਿਹੜੇ ਆਗੂ ਸਾਹਿਬਾਨ ਪਹੁੰਚੇ ਨੇ। ਜਿਹੜਾ ਅੱਜ ਬੜੀ ਅਹਿਮ ਵੱਡੀ ਮੀਟਿੰਗ ਰੱਖੀ ਗਈ ਹੈ, ਕਿਹੜੀ ਗੱਲ ਨੂੰ ਲੈ ਕੇ?
ਆ ਧਰਮ ਪ੍ਰੇਮੀਓ, ਜੈ ਵਾਲਮੀਕੀ, ਜੈ ਭੀਮ। ਅੱਜ ਸਮੂਹ ਵਾਲਮੀਕਿ ਸਮਾਜ ਦੀ ਇੱਕ ਮੀਟਿੰਗ ਰੱਖੀ ਗਈ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸੰਗਠਨ, ਅਲੱਗ-ਅਲੱਗ ਸੰਪਰਦਾ, ਉਹਨਾਂ ਦੇ ਸਾਰਿਆਂ ਦੇ ਮੁਖੀ ਜਿਹੜੇ ਨੇ ਇਕੱਠੇ ਹੋਏ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਔਰ ਪੰਜਾਬ ਦੇ ਨਾਲ ਲੱਗਦੇ ਜਿਹੜੇ ਹੋਰ ਪ੍ਰਦੇਸ਼ ਨੇ, ਉੱਥੋਂ ਕੁਝ ਲੋਕ ਸਾਥੀ ਵੀ ਸ਼ਾਮਲ ਹੋਏ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਜਿਹੜੀ 27 ਤਰੀਕ ਦਾ ਦਿਨ ਜਿਹੜਾ ਵਾਲਮੀਕੀ ਕੌਮ ਦੇ ਨਾਲ ਜੁੜਿਆ ਪਾਵਨ ਵਾਲਮੀਕੀ ਤੀਰਥ, ਉਸ ਦੇ ਇਤਿਹਾਸ ਦੇ ਵਿੱਚ ਉਹ ਕਾਲਾ ਦਿਨ ਜਿਹੜਾ ਹੈ ਉਹ ਸਿੱਧ ਹੋਇਆ ਹੈ, ਕਿਉਂਕਿ ਬੇਅਦਬੀ ਜਿਹੜੀ ਪਾਵਨ ਵਾਲਮੀਕੀ ਤੀਰਥ ਦੀ ਹੋਈ, ਪਰ ਬੇਅਦਬੀ ਜਿਹੜੀ ਹੈ ਉਹ ਵੀ ਕੁਝ ਨਾਥ ਸੰਪਰਦਾ ਦੇ ਸੰਤਾਂ ਨੇ ਕੁਝ ਸਾਜ਼ਿਸ਼ ਦੇ ਤਹਿਤ ਉਹ ਕੀਤੀ ਗਈ। ਔਰ ਸਾਡੀ ਇਹੀ ਮੰਗ ਹੈ ਕਿ ਜਿਹੜੇ ਜਿਨ੍ਹਾਂ ਨੇ ਵੀ ਬੇਅਦਬੀ ਕੀਤੀ ਹੈ, ਜਿਹੜੇ ਵੀ ਅੱਗੇ ਲੱਗ ਕੇ ਜਿਨ੍ਹਾਂ ਨੇ ਤਲਵਾਰਾਂ ਲਹਿਰਾਈਆਂ, ਗੰਡਾਸੇ ਲਹਿਰਾਏ, ਇੱਥੋਂ ਤੱਕ ਕਿ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਸਰ ਤੇ ਪਗੜੀ ਬੰਨ੍ਹ ਦਿੱਤੀ, ਜੋ ਕਿ ਵਾਲਮੀਕੀ ਧਰਮ ਦੇ ਬਿਲਕੁਲ ਉਲਟ ਹੈ। ਇਹ ਸਾਰੀ ਮਰਿਆਦਾ ਭੰਗ ਕੀਤੀ ਗਈ, ਤੀਰਥ ਦੇ ਗੁੰਬਦ ਤੇ ਚੜ੍ਹ ਗਏ, ਜੁੱਤੇ ਪਾ ਕੇ ਫਿਰਦੇ ਰਹੇ, ਬਹੁਤ ਯਾਨੀ ਕਿ ਮਰਿਆਦਾ ਨੂੰ ਤਾਰ-ਤਾਰ ਕੀਤਾ ਗਿਆ, ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਨੂੰ। ਔਰ ਸਾਡੀ ਇੱਕੋ ਮੰਗ ਹੈ ਸਮੂਹ ਵਾਲਮੀਕੀ ਸਮਾਜ ਦੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਜਿਹੜੀ FIR ਦਰਜ ਕੀਤੀ ਜਾਏ। ਜਿਹੜੇ ਲਾਲ ਝੰਡੇ ਉੱਥੇ ਲੱਗੇ ਨੇ ਬਿਨਾਂ ਸਹਿਮਤੀ ਦੇ ਪੂਰੇ ਵਾਲਮੀਕੀ ਸਮਾਜ ਦੀ, ਉਹ ਝੰਡੇ ਉਤਾਰੇ ਜਾਣ। ਉੱਥੇ ਆਦਿ ਪਾਵਨ ਸੱਤਿਆ ਜੋ ਵਾਲਮੀਕੀ ਕੌਮ ਦਾ ਇੱਕ ਚਿੰਨ੍ਹ ਹੈ, ਵਾਲਮੀਕੀ ਕੌਮ ਦਾ ਇੱਕ ਚਿੰਨ੍ਹ ਹੈ, ਉਸ ਨੂੰ ਲਗਾਇਆ ਜਾਵੇ। ਔਰ 1 ਤਰੀਕ ਨੂੰ ਜਿਹੜੀ ਅਸੀਂ ਆਪਣਾ ਇੱਕ ਪਸ਼ਚਾਤਾਪ ਕਰਨਾ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਕੇ, 1 ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਤੇ ਵਿਸ਼ਵ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਬੈਠੇ ਨੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਪਰਮਾਤਮਾ ਵਾਲਮੀਕੀ ਦਇਆਵਾਨ ਦੇ ਪ੍ਰਤੀ ਆਸਥਾ ਹੈ, ਜਿਨ੍ਹਾਂ ਨੂੰ ਇਹ ਮਹਿਸੂਸ ਹੋਇਆ ਕਿ ਤੀਰਥ ਦੀ ਬੇਅਦਬੀ ਹੋਈ ਹੈ, ਉਹ ਸਾਰੇ ਲੋਕ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਨਗੇ, ਆਦਿ ਨਿਤਨੇਮ ਦਾ ਪਾਠ ਕਰਨਗੇ।
ਬੇਅਦਬੀ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਤਾਂ ਉੱਥੇ ਪਹਿਲਾਂ ਵੀ ਵਾਪਰਦੀਆਂ ਰਹਿੰਦੀਆਂ ਨੇ। ਆਖਰ ਕੋਈ ਵਾਲਮੀਕ ਸਮਾਜ ਵੱਲੋਂ, ਸੰਗਠਨ ਵੱਲੋਂ ਕੋਈ ਐਸਾ ਫੈਸਲਾ ਕਿਉਂ ਨਹੀਂ ਲਿਆ ਜਾਂਦਾ? ਇੱਕ ਜਿਹੜਾ ਪਾਵਨ ਤੀਰਥ ਤੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਉੱਥੇ ਸੰਗਤਾਂ ਨੇ ਜਿਹੜੀਆਂ ਬੜੀ ਸ਼ਰਧਾ ਦੇ ਨਾਲ ਜਾਂਦੀਆਂ ਨੇ ਜੀ।
ਇਹ ਬਹੁਤ ਵੱਡੀ ਕਮਜ਼ੋਰੀ ਰਹੀ ਹੈ ਸਾਡੇ ਸਮਾਜ ਦੀ ਕਿ ਇਹਨੂੰ ਧਾਰਮਿਕ ਭਾਵਨਾਵਾਂ ਦੇ ਨਾਮ ਤੇ ਬਹੁਤ ਜਲਦੀ ਭੜਕਾਇਆ ਜਾਂਦਾ ਹੈ। ਉਹਨਾਂ ਨੂੰ ਸਿਰਫ ਇਹ ਲਾਲਚ ਦਿੱਤਾ ਗਿਆ ਵੀ ਤੁਹਾਡਾ ਲਾਲ ਝੰਡਾ ਚੜ੍ਹ ਜਾਏਗਾ, ਤੇ ਉਹਨਾਂ ਨੂੰ ਸਿਰਫ ਇੰਨਾ ਲਾਲਚ ਹੈ। ਤੇ ਜਿਹੜੇ RSS ਦੇ ਨਾਲ ਜੁੜੇ ਹੋਏ ਕੁਝ ਇਸ ਤਰ੍ਹਾਂ ਦੇ ਸੰਤ ਵੀ ਨੇ ਜਿਨ੍ਹਾਂ ਨੇ ਭਗਵਾਂ ਚੋਲਾ ਪਾਇਆ ਤੇ ਵਾਲਮੀਕੀ ਨਾਮ ਦੇ ਨਾਂ ਤੇ ਉਹ ਡੇਰਿਆਂ ਤੇ ਕਬਜ਼ਾ ਕੀਤੀ ਬੈਠੇ ਨੇ ਵਾਲਮੀਕੀ ਨਾਮ ਤੇ, ਉਸ ਸਾਜ਼ਿਸ਼ ਦੇ ਵਿੱਚ ਉਹ ਸ਼ਾਮਲ ਨੇ। ਤੇ ਅੱਗੇ ਤੋਂ ਇਹ ਰਣਨੀਤੀ ਬਣ ਰਹੀ ਹੈ ਕਿ ਬਾਰ-ਬਾਰ ਜਿਹੜੀ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਭੰਗ ਨਾ ਹੋਏ। ਤੇ ਅਸੀਂ ਸੰਗਤਾਂ ਨੂੰ ਵੀ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵੀ ਵਾਲਮੀਕੀ ਸਮਾਜ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿੱਥੇ ਜਿੱਥੇ ਤੱਕ ਇਹ ਆਵਾਜ਼ ਪਹੁੰਚ ਰਹੀ ਹੈ ਵੀ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਵੀ ਜਿਹੜਾ ਕੰਮ ਪ੍ਰਮਾਤਮਾ ਵਾਲਮੀਕੀ ਦਇਆਵਾਨ ਜੀ ਦੀ ਕਲਮ ਜਿਹੜਾ ਉਹ ਬਿਆਨ ਕਰ ਸਕਦਾ, ਦੂਜੀ ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ। ਜੈ ਵਾਲਮੀਕੀ, ਜੈ ਭੀਮ।
ਪਿਛਲੇ ਦਿਨੀ 27 ਤਰੀਕ ਨੂੰ ਭਗਵਾਨ ਵਾਲਮੀਕ ਜੀ ਜਿਹੜੇ ਪਾਵਨ ਤੀਰਥ ਤੇ ਜੋ ਵੀ ਉੱਥੇ ਹੁੱਲੜਬਾਜ਼ੀ ਹੋਈ ਹੈ, ਮਰਿਆਦਾ ਭੰਗ ਹੋਈ ਹੈ, ਉਹਨਾਂ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਸੀਗੀ। ਦੇਖੋ ਕੀ ਹੈ, ਹੋ ਰਿਹਾ ਕੀ ਹੈ ਵੀ ਸਾਨੂੰ ਇੱਕ ਪੱਖ ਦਿਖਦਾ ਕਿ ਸਿਰਫ ਲਾਲ ਝੰਡਾ, ਪਰ ਉਸ ਤੋਂ ਵੀ ਜ਼ਿਆਦਾ ਜੋ ਬੇਅਦਬੀ ਹੋਈ ਏ, ਜੋ ਮੂਰਤੀ ਨਾਲ ਛੇੜਛਾੜ ਕੀਤੀ ਗਈ, ਜੋ ਪਰਮਾਤਮਾ ਦੇ ਉਸ ਮੂਰਤੀ ਨਾਲ ਛੇੜਛਾੜ ਕੀਤੀ ਗਈ, ਉਸ ਨੂੰ ਪੱਗ ਬਣਾਈ ਗਈ। ਅਸੀਂ ਪੱਗ ਦੇ ਵੀ ਖਿਲਾਫ ਨਹੀਂ ਹੈਗੇ, ਪਰ ਸਾਡੀ ਔਕਾਤ ਨਹੀਂ ਹੈਗੀ ਅਸੀਂ ਆਪਣੇ ਬਾਪ ਨੂੰ ਪੱਗ ਬਣਾ ਸਕੀਏ, ਕਿਉਂਕਿ ਪੱਗ ਉਦੋਂ ਬੱਝਦੀ ਏ ਜਦੋਂ ਸਾਡਾ ਬਾਪ ਮਰ ਜਾਂਦਾ ਤੇ ਬੱਚੇ ਨੂੰ ਬੱਝਦੀ ਏ, ਔਰ ਉਹ ਪੂਰੀ ਦੁਨੀਆ ਦਾ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ।
ਜਿਵੇਂ ਉੱਥੇ ਭਗਵਾਨ ਵਾਲਮੀਕ ਜੀ ਦੇ ਸਰੂਪ ਤੇ ਹਨਾ ਪੱਗ ਬੰਨਣਾ ਜਾਂ ਉੱਥੇ ਜੋੜੇ ਲੈ ਕੇ ਝੰਡਾ ਬਦਲ ਕੇ ਬਦਲਣਾ, ਸੋ ਸਾਰੇ ਇਹਦੇ ਪਿੱਛੇ ਤੁਹਾਨੂੰ ਕੌਣ ਲੱਗਦਾ, ਕਿਹਨਾਂ ਦਾ ਹੱਥ ਹੈ? ਕੀ ਇਹਦੇ ਵਿੱਚ ਇਸ ਤਰ੍ਹਾਂ ਦੀ ਛੋਟੀ ਮੋਟੀ ਦਾ ਘਟਨਾ ਨਹੀਂ, ਬਹੁਤ ਵੱਡੀ ਹੈ ਮਤਲਬ ਹੈਗੀ ਹੈ, ਇਹਦੇ ਪਿੱਛੇ ਤੁਹਾਨੂੰ ਕੌਣ ਲੱਗਦਾ, ਕੌਣ ਜ਼ਿੰਮੇਵਾਰ ਨੇ?
ਇਹ ਜ਼ਿੰਮੇਵਾਰ ਜੀ ਪੰਜਾਬ ਸਰਕਾਰ ਏ, ਪੰਜਾਬ ਸਰਕਾਰ ਦਾ ਸਾਰਾ ਘਟਨਾਕ੍ਰਮ ਏ। ਆ ਦੇਖੋ, ਪਿੱਛੇ ਜਿਹਾ ਇੱਕ ਰਾਜਾ ਵੜਿੰਗ ਦੀ ਵੀਡੀਓ ਆਈ ਸੀਗੀ, ਉਹਦੇ ਕੋਲੋਂ ਜਾਣੇ ਅਣਜਾਣੇ ਜਾਂ ਜਾਣ ਬੁੱਝ ਕੇ ਉਸ ਨੇ ਬੂਟਾ ਸਿੰਘ ਦੀ ਗੱਲ ਕੀਤੀ ਹੈ, ਛੋਟੀ ਜੀ ਪਰਮਾਤਮਾ ਅੱਗੇ ਛੋਟੀ ਜੀ ਗੱਲ ਏ, ਠੀਕ ਏ।
ਉਸ ਨੂੰ ਤੇ ਬੜਾ ਹਾਈਲਾਈਟ ਕੀਤਾ ਗਿਆ ਸਰਕਾਰ ਪਾਸਿਓਂ, ਗੜ੍ਹੀ ਸਾਹਿਬ ਨੇ ਉਸ ਤੇ ਪਰਚਾ ਕੱਟਿਆ ਗਿਆ। ਹਾਲੇ ਕਟੀਜਣਾ ਚਾਹੀਦਾ, ਚਲੋ ਮੈਂ ਕਹਿੰਦਾ ਵੀ ਜਿਸ ਨੇ ਗਲਤੀ ਕੀਤੀ ਉਸ ਨੂੰ ਸਜ਼ਾ ਮਿਲਣੀ ਚਾਹੀਦੀ, ਪਰ ਜੋ ਪਰਮਾਤਮਾ ਦੇ ਨਾਲ ਛੇੜਛਾੜ ਕੀਤੀ ਉਹਦੇ ਤੇ ਕਿੱਡਾ ਵੱਡਾ ਪਰਚਾ ਹੋਣਾ ਚਾਹੀਦਾ। ਕਦੀ ਸਰਕਾਰ ਨੇ ਉਹਨਾਂ ਬੰਦਿਆਂ ਤੇ ਇੱਕ FIR ਵੀ ਨਹੀਂ ਕੱਟੀ। ਔਰ ਦੂਸਰੀ ਗੱਲ ਹੈਗੀ ਏ ਕਿ ਜੇ ਰਾਜੇ ਵੜਿੰਗ ਤੇ ਪਰਚਾ ਕੱਟਿਆ ਜਾ ਸਕਦਾ ਸੀ ਫੌਰੀ ਤੌਰ ਤੇ, ਉਸ ਤੋਂ ਕਈ ਦਿਨ ਪਹਿਲਾਂ ਜੋ ਵਾਲਮੀਕੀ ਤੀਰਥ ਤੇ ਬੇਅਦਬੀ, ਉਹਨਾਂ ਦੋਸ਼ੀਆਂ ਤੇ ਪਰਚਾ ਨਹੀਂ ਸੀ ਕੱਟਿਆ ਜਾਣਾ ਚਾਹੀਦਾ? ਕੱਟਿਆ ਜਾਣਾ ਚਾਹੀਦਾ ਸੀ, ਪਰ ਸਾਡੀ ਸਰਕਾਰ ਜਾਣਬੁੱਝ ਕੇ ਕੀਤਾ ਸਰਕਾਰ ਨੇ। ਹੋ ਸਕਦਾ ਕਿ ਜਿੰਨਾ ਵੀ ਘਟਨਾਕ੍ਰਮ ਹੈ ਸਰਕਾਰ ਨੇ, ਕਿਉਂਕਿ ਸਾਡੇ ਬੰਦਿਆਂ ਨੂੰ ਇੱਕ ਮਤਲਬ ਕਿ ਜਿਹੜੀ ਜਗ੍ਹਾ ਤੇ ਪੈਲਸ ਛੋਟਾ ਜਿਹਾ ਭਵਨ ਬਣਿਆ ਸੀ ਉੱਥੇ ਡੱਕੀ ਰੱਖਿਆ, ਹੋ ਸਕਦਾ ਵੀ ਉਹਨਾਂ ਨੂੰ ਵੀ ਉੱਥੇ ਡੱਕੀ ਰਿਹਾ, ਉਹਨਾਂ ਨੂੰ ਕੁਝ ਹੋਰ ਦੱਸਿਆ ਜਾਂਦਾ ਹੋਵੇ, ਸਾਨੂੰ ਕੁਝ ਹੋਰ ਦੱਸਿਆ ਜਾਂਦਾ ਹੋਵੇ। ਇਹ ਸਰਕਾਰ ਦਾ ਸਾਰਾ ਹੱਥ ਹੈ ਜੀ।
ਸੋ ਜਿਵੇਂ ਅੱਜ ਦੇ ਆਪਾਂ 10 ਦਿਨ ਬੀਤਦੇ ਜਾਣ ਦੇ ਬਾਅਦ ਵੀ ਸਰਕਾਰ ਦੇ ਆਪਾਂ ਕਹਾਂਗੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ, ਜਿਵੇਂ ਤੁਹਾਡੇ ਆਪਣੇ ਵਾਲਮੀਕ ਸਮਾਜ ਵੱਲੋਂ ਧਰਨੇ ਵੀ ਦਿੱਤੇ ਗਏ ਨੇ ਹਨਾ, ਵੀ ਤੁਸੀਂ ਅਗਲਾ ਐਕਸ਼ਨ ਕੀ ਹੋਵੇਗਾ ਸਰ?
ਅਗਲਾ ਐਕਸ਼ਨ ਜੀ ਵੇਖੋ ਹੁਣ ਕਰਨੇ ਇਹ ਸਾਡੇ ਗੁਰੂਆਂ ਨੂੰ ਪਤਾ ਹੈ, ਪਰ ਜੋ ਸਾਡੀ ਸੋਚ ਹੈ, ਅਸੀਂ ਚਾਹੁੰਦੇ ਆ ਕਿ ਜਿਵੇਂ ਇੱਕ ਮਹਾਸ਼ਨਾਨ ਬੜਾ ਵੱਡਾ ਪ੍ਰੋਗਰਾਮ ਹੁੰਦਾ, ਯੋਗ ਮਹਾਂਪੁਰਬ ਬੜਾ ਵੱਡਾ ਪ੍ਰੋਗਰਾਮ ਹੁੰਦਾ, ਅਸੀਂ ਚਾਹੁੰਦੇ ਕਿ ਸਾਡੇ ਸੰਤ ਇੱਕ ਡਿਸੀਜਨ ਲੈਣ।